ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀ ਰਾਜ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਹੋਰ ਵੀ ਜਥੇਬੰਦੀਆਂ ਵੱਲੋਂ ਇੱਕ ਸਾਂਝੀ ਮੀਟਿੰਗ ਕੀਤੀ ਗਈ। ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ।
ਜਿਹੜੀ ਆ ਅੱਜ ਇਹ ਕਨਵੈਨਸ਼ਨ ਅਸੀਂ ਕਰ ਰਹੇ ਆ, ਇਹ ਦੋ ਮਸਲਿਆਂ ਤੇ ਕਨਵੈਨਸ਼ਨ ਰੱਖੀ ਗਈ ਅੱਜ ਦੀ। ਇੱਕ ਤਾਂ ਜਿਹੜੀ ਪਿਛਲੇ ਦਿਨਾਂ ਹੀ ਭਾਰਤ ਪਾਕ ਦੇ ਵਿੱਚ ਜੰਗ ਹੋਈ ਆ, ਉਹਦੇ ਵਿੱਚ ਆਮ ਲੋਕਾਂ ਦਾ ਕੀ ਮਸਲਾ, ਉਹਦੇ 'ਚ ਫਾਇਦਾ ਕੌਣ ਲੈ ਗਿਆ, ਸਾਡੇ ਦੇਸ਼ ਨੂੰ ਉਹਦਾ ਨੁਕਸਾਨ ਕੀ ਆ, ਉਸ ਸੰਬੰਧੀ ਵਿਚਾਰ ਚਰਚਾ ਕੀਤੀਆਂ ਜਾਣੀਆਂ ਸੀ ਜੰਗ ਸੰਬੰਧੀ। ਦੂਸਰਾ ਮਸਲਾ ਵਾ ਜੋ ਸਾਡੇ ਦੇਸ਼ ਦੇ ਵਿੱਚ ਜੰਗਲਾਂ ਦੇ ਵਿੱਚ ਆਦਿਵਾਸੀ ਸਾਡਾ ਭਾਈਚਾਰਾ ਰਹਿੰਦਾ ਵਾ, ਉਹਦੇ ਉੱਤੇ ਲਗਾਤਾਰ ਹਕੂਮਤ ਜ਼ਬਰ ਢਾਹ ਰਹੀ ਆ। ਪਾਕਿਸਤਾਨ ਨਾਲ ਤਾਂ ਅਸੀਂ ਸੀਜ਼ ਫਾਇਰ ਕਰ ਲਿਆ, ਪਰ ਆਪਦੇ ਲੋਕਾਂ ਨੂੰ ਲਗਾਤਾਰ ਅਸੀਂ ਮਾਰ ਰਹੇ ਆ, ਉੱਥੇ ਐਨਕਾਊਂਟਰ ਕੀਤੇ ਜਾ ਰਹੇ ਆ। ਇਹਨਾਂ ਦੋਹਾਂ ਮਸਲਿਆਂ ਨੂੰ ਲੈ ਕੇ ਅੱਜ ਦੀ ਕਨਵੈਨਸ਼ਨ, ਇਲਾਕਾ ਪੱਧਰੀ ਕਨਵੈਨਸ਼ਨ ਜਿਹੜੀ ਅੱਜ ਦੀ ਕੀਤੀ ਗਈ ਆ।
ਕੀ ਮੈਸੇਜ ਹੋਊਗਾ?
ਆ ਸਾਰਿਆਂ ਭਰਾਵਾਂ ਨੂੰ ਇਹੀ ਮਕਸਦ ਆ ਕਿ ਚਾਹੇ ਜੰਗ ਹੋਵੇ, ਚਾਹੇ ਐਨਕਾਊਂਟਰ ਹੋਣ ਜੋ ਜੰਗਲਾਂ ਵਿੱਚ ਕੀਤੇ ਜਾ ਰਹੇ ਆ, ਸਾਨੂੰ ਹਰੇਕ ਉਸ ਗਲਤ ਕੰਮ ਦੇ ਖਿਲਾਫ ਜੋ ਮਨੁੱਖਤਾ ਵਿਰੋਧੀ ਹੋਵੇ, ਲੋਕ ਵਿਰੋਧੀ ਹੋਵੇ, ਉਹਦੇ ਖਿਲਾਫ ਸਾਨੂੰ ਬੋਲ। ਜਿਹੜੇ ਜੰਗ ਦਾ ਮੁੱਢ ਸੀ, ਪਹਿਲਗਾਮ ਹਮਲਾ ਸੀ, ਜਿਹੜੇ ਬੰਦਿਆਂ ਨੇ ਸਾਡੇ ਨਿਹੱਥੇ ਲੋਕ ਮਾਰੇ ਆ, ਉਹ ਸਾਨੂੰ ਹਜੇ ਤੱਕ ਪਤਾ ਨਹੀਂ ਲੱਗਾ ਕੌਣ ਆ, ਉਹ ਸਾਨੂੰ ਫੜੇ ਨਹੀਂ ਗਏ ਸਾਡੇ ਕੋਲੋਂ। ਸੋ ਇਹ ਡਰਾਮੇਬਾਜ਼ੀ ਹੈ, ਜੰਗ ਦੀਆਂ ਖੁਸ਼ੀਆਂ ਕਾਹਦੀਆਂ?
ਮੇਰਾ ਨਾਮ ਬਲਜੀਤ ਕੌਰ ਮੱਖੂ, ਜ਼ਿਲ੍ਹਾ ਆਗੂ ਬੀਕੇਯੂ ਕ੍ਰਾਂਤੀਕਾਰੀ। ਮੀਟਿੰਗ ਸੀ ਅੱਜ ਦੀ, ਜਿਹੜਾ ਭਾਰਤ ਪਾਕਿਸਤਾਨ ਜੰਗ ਦਾ ਉਹ ਦਿਖਾ ਕੇ ਆਪਦੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਨਿਹੱਥੇ ਲੋਕਾਂ ਨੂੰ ਪਹਿਲਗਾਮ ਦੇ ਵਿੱਚ ਜਿਹੜਾ ਮਾਰਿਆ ਗਿਆ ਤੇ ਦਿਖਾਇਆ ਗਿਆ ਕਿ ਲੋਕਾਂ ਦੀ ਜੰਗ ਆ, ਪਰ ਲੋਕ ਜੰਗ ਨਹੀਂ ਚਾਹੁੰਦੇ। ਲੋਕ ਤਾਂ ਕਦੀ ਵੀ ਜੰਗ ਚਾਹੁੰਦੇ ਹੀ ਨਹੀਂ ਹੁੰਦੇ, ਕਿਉਂਕਿ ਜੰਗਾਂ ਨੇ ਕੀ ਕੀ ਨੁਕਸਾਨ ਕੀਤਾ ਹੈ ਸਾਰਿਆਂ ਦੇ ਸਾਹਮਣੇ। ਜ਼ਿਆਦਾਤਰ ਘਾਟਾ ਜਿਹੜਾ ਇਹਦਾ ਔਰਤਾਂ ਨੂੰ ਪੈਂਦਾ ਤੇ ਸਾਡੇ ਮੋਦੀ ਸਾਹਿਬ ਨੇ ਦਿਖਾ ਕੇ ਕਿ ਇਹ ਮਿਸ਼ਨ ਸੰਧੂਰ ਹੈ। ਕਹਿੰਦੇ ਕਿ ਮੇਰੀਆਂ ਕੱਲ ਰਾਜਸਥਾਨ ਦੇ ਵਿੱਚ ਬਿਆਨ ਦਿੱਤਾ ਉਹਨਾਂ ਨੇ, ਕਹਿੰਦੇ ਕਿ ਮੇਰਾ ਜਿਹੜਾ ਲਹੂ ਹੈ ਉਹ ਲਹੂ ਨਹੀਂ, ਹੁਣ ਸੰਧੂਰ ਹੈ ਜਿਹੜਾ ਉਹ ਗਰਮ ਮੇਰੀਆਂ ਰਗਾਂ ਦੇ ਵਿੱਚ ਦੌੜ ਰਿਹਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਬੰਦ ਕਰੋ, ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਉਣਾ ਬੰਦ ਕਰੋ, ਕਿਉਂਕਿ ਲੋਕ ਜੰਗ ਨਹੀਂ ਚਾਹੁੰਦੇ। ਝੂਠੇ ਕਤਲੇਆਮ ਕਰਕੇ, ਝੂਠੇ ਨੌਜਵਾਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਣਾ ਬੰਦ ਕਰੋ, ਕਿਉਂਕਿ ਲੋਕ ਸਮਝ ਚੁੱਕੇ ਆ ਤੇ ਸਮਝ ਉਹਨਾਂ ਨੂੰ ਆ ਗਈ।
ਕੀ ਲੱਗਦਾ ਜੰਗ ਜਿਹੜੀ ਹੁਣ ਖਤਮ ਹੋ ਚੁੱਕੀ ਆ?
ਇਹ ਬਿਲਕੁਲ ਜੀ, ਜੰਗ ਤਾਂ ਹੈ ਹੀ ਨਹੀਂ ਸੀ, ਇਹ ਤਾਂ ਇੱਕ ਡਰਾਮਾ ਸੀ ਜਿਹਦੇ ਵਿੱਚ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਕੀ ਡਰਾਮਾ ਕੀਤਾ।
ਔਰ ਉਹਦੇ ਵਿੱਚ ਅਮਰੀਕਾ ਦੇ ਜਿਹੜੇ ਟਰੰਪ ਨੇ ਆ ਕੇ ਉਹਨਾਂ ਨੇ ਕੀ ਡਰਾਮਾ ਕੀਤਾ। ਮਸਲਾ ਤਾਂ ਇੱਕ ਹੀ ਹੈ ਜੀ, ਕਾਰਪੋਰੇਟ ਧਿਰਾਂ ਨੂੰ ਜਿਹੜੀਆਂ ਜ਼ਮੀਨਾਂ, ਪੰਜਾਬ ਦੀ ਜ਼ਮੀਨ ਚਾਹੇ ਜੰਗਲ ਦੀ ਜ਼ਮੀਨ ਹੈ, ਦੇਸ਼ ਦੇ ਖਣਿਜ ਪਦਾਰਥ ਹੈ, ਉਹ ਉਹਨਾਂ ਨੂੰ ਦਿੱਤੇ ਜਾਣ। ਰਾਜ ਕਰਾਉਣਾ ਚਾਹੁੰਦੇ ਆ ਕਿ ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਵਿੱਚ ਹੋ ਜਾਵੇ। ਇਹ ਦੇਖਿਆ ਨਾ ਜਾਵੇ ਕਿ ਪੰਜਾਬ 'ਚ ਕੁਝ ਨਹੀਂ ਹੋ ਰਿਹਾ, ਜੋ ਹੋ ਰਿਹਾ ਜੰਗਲਾਂ 'ਚ ਹੈ ਜਾਂ ਪਹਿਲਗਾਮ 'ਚ ਹੈ ਜਾਂ ਜੰਮੂ ਕਸ਼ਮੀਰ 'ਚ ਹੈ। ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਢਾਉਣ ਦਾ ਡਰਾਮਾ ਕਰਕੇ ਇੱਥੇ ਵੀ ਪੁਲਿਸ ਸਟੇਟ ਬਣਾਈ ਜਾ ਰਹੀ ਹੈ, ਜਦੋਂ ਕਿ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ। ਅਸੀਂ ਨਸ਼ਾ ਤਸਕਰਾਂ ਦੇ ਹੱਕ ਵਿੱਚ ਨਹੀਂ, ਪਰ ਕਿਸੇ ਨੂੰ ਇਹ ਦਿਖਾ ਕੇ ਝੂਠਾ ਕੇਸ ਦਰਜ ਕਰਕੇ ਉਹਦਾ ਘਰ ਢਾਹ ਕੇ ਕੋਰਟ ਦਾ ਕੋਈ ਆਰਡਰ ਨਹੀਂ। ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਂ ਨਸ਼ੇ ਨੂੰ ਕੰਟਰੋਲ ਕਰ ਰਿਹਾ। ਮੇਰਾ ਮਖੂ ਇਲਾਕਾ ਹੈ, ਅੱਜ ਵੀ ਜਿਹੜਾ ਨਸ਼ਾ ਜਿਉਂ ਦਾ ਤਿਉਂ ਵੇਚਦੇ ਆ, ਹੋਮ ਡਿਲੀਵਰੀ ਹੈ, ਜਦੋਂ ਮਰਜ਼ੀ ਜਾਓ ਤੇ ਜਦੋਂ ਮਰਜ਼ੀ ਖਰੀਦ ਲਓ।
ਅਹ ਵਿਧਾਇਕ ਨਰੇਸ਼ ਕਟਾਰੀਆ ਤੇ ਕਟਾਰੀਆ ਦੇ ਬੇਟਾ ਕਹਿੰਦਾ ਕਿ ਜਮਾਂ ਬਿਲਕੁਲ ਨਸ਼ਾ ਬੰਦ ਕੀਤਾ, ਪਰ ਸਰਕਾਰਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਬਿਲਕੁਲ ਝੂਠ ਹੈ ਜੀ, ਕਿਉਂਕਿ ਜਿਹੜਾ ਨਸ਼ਾ ਤੇ ਦੜਾ ਸੱਟੀ ਦਾ ਕੰਮ ਚੱਲ ਰਿਹਾ, ਉੱਥੇ ਨਰੇਸ਼ ਕਟਾਰੀਆ ਦਾ ਮੁੰਡਾ ਜਿਹੜਾ ਸ਼ੰਕਰ ਕਟਾਰੀਆ ਸ਼ਰੇਆਮ ਹਿੱਸਾ ਲੈ ਰਿਹਾ। ਮਾਈਨਿੰਗ ਚੱਲ ਰਹੀ ਉੱਥੇ ਰੇਤਾ ਦੀ, ਕੋਈ ਫਿਕਰ ਨਹੀਂ ਕਿਸੇ ਨੂੰ ਕਿ ਨੌਜਵਾਨ ਜਿਹੜੇ ਆ, ਹਜੇ ਪਰਸੋਂ ਹੀ ਇੱਕ ਨੌਜਵਾਨ ਮੁੰਡਾ ਨਸ਼ੇ ਦੀ ਬਲੀ ਚੜ੍ਹਦਾ, ਇੱਕੋ ਹੀ ਮੁੰਡਾ ਮਾਂ ਦਾ ਕੱਲਾ ਕੱਲਾ ਜਿਹੜਾ ਪੁੱਤ ਉਹ ਨਸ਼ੇ ਦੀ ਭੇਟ ਚੜ੍ਹ ਗਿਆ। ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਲੋਕ ਨਸ਼ੇ ਤੋਂ ਬਾਹਰ ਆ ਜਾਣਗੇ ਤੇ ਆਪਦੇ ਹੱਕ ਮੰਗਣੇ ਸ਼ੁਰੂ ਕਰ ਦੇਣਗੇ। ਐਮਐਲਏ ਸਾਰੇ ਜਿੰਨੇ ਦੇ ਜਿੰਨੇ ਸਭ ਨੇ ਚੁੱਪੀ ਧਾਰੀ ਹੋਈ ਹੈ ਤਾਂ ਸਰਕਾਰ ਡਰਾਮਾ ਖੇਡ ਰਹੀ ਹੈ।